ਬੀਜ ਮੰਤ੍ਰੁ ਲੈ ਹਿਰਦੈ ਰਹੈ, ਮਨੂਆ ਉਲਟੁ ਸੁੰਨ ਮਹਿ ਗਹੈ।
ਆਹ ਬੀਜ ਮੰਤਰ, ਬੀਜ ਮੰਤਰ ਲੈ
ਹਿਰਦੈ ਰਹੈ।
ਹਿਰਦੈ ਰਹੈ। ਉੱਥੇ ਬੀਜ ਮੰਤਰ ਉੱਥੇ ਆ ਜਿਹੜਾ ਧੁਰ ਕੀ ਬਾਣੀ ਬੀਜ ਮੰਤਰ, ਜਿਹਦੇ ਨਾਲ ਸਰਬ ਕੋ ਗਿਆਨ, ਡਾਇਰੈਕਟ ਨਾਮ ਨਾਲ ਜੁੜਿਆ ਹੋਇਆ ਉੱਥੇ, ਹੁਕਮ ਨਾਲ।
ਮਨੂਆ ਉਲਟ ਸੁੰਨ ਮਹਿ ਗਹੈ।
ਡਾਇਰੈਕਟ ਹੁਕਮ ਨਾਲ ਜੁੜਿਆ ਹੋਇਆ ਉੱਥੇ। ਉਹਦਾ ਦਮਾਮਾ ਉੱਤੇ ਵੱਜਦਾ ਨਾ, ਉਹ ਥੱਲੇ ਸੁਣਦਾ ਉਹਨੂੰ। ਕਮ ਸੇ ਕਮ ਉਹਨੂੰ ਤਾਂ ਸੁਣਦਾ ਹਰ ਵਕਤ। ਉਹੀ ਅੰਮ੍ਰਿਤ ਵਰਸਦਾ ਨਾ, ਉਸ ਨੂੰ ਅੰਮ੍ਰਿਤ ਵਰਸਣਾ ਕਹਿੰਦੇ ਨੇ। ਹੁਣ ਉਹ ਜਿਹੜਾ ਲਗਾਤਾਰ ਸੁਣਦਾ, ਇੱਕ ਤਾਂ ਦਮਾਮਾ ਸੌਣ ਨਹੀਂ ਦਿੰਦਾ, ਸੌਣ ਤਾਂ ਦਮਾਮਾ ਨਹੀਂ ਦਿੰਦਾ। ਉਹ ਨਵੀਂ ਤੋਂ ਨਵੀਂ ਗੱਲ ਮਿਲਦੀ ਹੈ ਨਾ, ਸੌਣ ਉਹ ਨਹੀਂ ਦਿੰਦੀ। ਵੀ ਜੇ ਅੱਖ ਲੱਗ ਗਈ, ਖਾਨੀ ਕਿਹੜੀ ਗੱਲ ਨਿਕਲ ਜਾਏ, ਕਿਹੜੀ ਗੱਲ, ਕਿਹੜਾ ਨਜ਼ਾਰਾ ਨਿਕਲ ਜਾਣਾ ਜਿਹੜਾ ਦੇਖਿਆ ਨਹੀਂ, ਉਹਦੀ ਭੁੱਖ ਰਹਿ ਜਾਣੀ ਹੈ ਫਿਰ। ਵੀ ਆਹ ਉਹਨੇ ਤਾਂ ਘੰਟਾ ਅੱਖ ਲਾ ਗਈ ਤੀ, ਜਾਂਦੇ ਨੂੰ, ਬੰਬਈ ਜਾਂਦੇ ਸੀ, ਪਤਾ ਨਹੀਂ ਵੀ ਉਹ ਤਾਂ ਸਟੇਸ਼ਨ ਜਾਂ ਉਹ ਰਾਤ ਨੂੰ ਲੰਘ ਗਏ।
ਮਨੂਆ ਉਲਟ ਸੁੰਨ ਮਹਿ ਗਹੇ।
ਮਨੂਆ ਉਲਟ ਸੁੰਨ ਮਹਿ ਗਹੇ। ਉਲਟ ਕੇ ਮਨੂਆ ਸੁੰਨ ਦੇ ਵਿੱਚ ਚਲਾ ਜਾਂਦਾ ਹੈ। ਦੁਨੀਆ ਬਿਲਕੁਲ ਪਰਮਾਨੈਂਟ ਭੁੱਲ ਜਾਂਦਾ ਹੈ। ਜਿਵੇਂ ਸੌਂ ਜਾਂਦਾ, ਦੁਨੀਆ ਭੁੱਲੀ ਹੋਈ ਹੁੰਦੀ ਹੈ। ਉਦੋਂ ਤਾਂ ਲੋਕ ਪਰਲੋਕ ਦੋਏ ਭੁੱਲੇ ਹੋਏ ਹੁੰਦੇ ਨੇ ਇਹਨੂੰ। ਫਿਰ ਪਰਲੋਕ ਜਾਗਦਾ ਹੁੰਦਾ, ਤਿੰਨੇ ਲੋਕ ਭੁੱਲੇ ਹੋਏ ਹੁੰਦੇ ਨੇ। ਪਰਲੋਕ ਨਹੀਂ ਭੁੱਲਿਆ ਹੋਇਆ ਹੁੰਦਾ। ਪਰ ਜਦ ਅਸੀਂ ਸੌਂਦੇ ਹਾਂ, ਸਾਨੂੰ ਲੋਕ ਪਰਲੋਕ ਦੋਵੇਂ ਭੁੱਲੇ ਹੁੰਦੇ ਨੇ। ਉਹ ਹੈ ਪਰਲੋਕ ਨਹੀਂ ਭੁੱਲਿਆ ਹੋਇਆ ਹੁੰਦਾ, ਆਹ ਲੋਕ ਭੁੱਲਿਆ ਹੋਇਆ ਹੁੰਦਾ। ਇਹਦੀ ਇੱਛਾ ਨਹੀਂ ਹੁੰਦੀ, ਭੁੱਖ ਨਹੀਂ ਹੁੰਦੀ। ਮਾਇਆ ਜਿਹੜੀ ਹੈ ਮਿੱਠੀ ਨਹੀਂ ਹੁੰਦੀ, ਲੱਗਦੀ। ਇਹ ਫਿਰ ਖੂਹ ਲੱਗਦਾ ਵੀ ਖੂਹ ਚ ਨਾ ਡਿੱਗ ਪਈਏ। ਜੇ ਬਾਬਾ ਖੂਹ ਹੋਵੇ ਨਾ ਕਿਤੇ, ਕੰਡੇ ਕੁੰਡੇ ਹੋਣ ਵਿੱਚ, ਇੱਟਾਂ ਵੱਟੇ ਹੋਣ, ਤਾਂ ਉਹਦਾ ਮੌਣ ਮੂਣ ਬਣਾ ਹੋਵੇ, ਉੱਥੋਂ ਕਹੀਦਾ ਬਚ ਕੇ ਲੰਘੀਂ ਇੱਥੇ। ਉੱਥੋਂ ਡਰ ਕੇ ਰਹੀਦਾ, ਦੂਰ ਰਹੀਦਾ, ਐ ਰਹਿੰਦਾ ਮਾਇਆ ਤੇ ਦੂਰ, ਜਿਵੇਂ ਬੋੜੇ ਖੂਹ ਤੋਂ ਦੂਰ ਰਹੀਦਾ। ਇਹ ਬੜਾ ਝੇਰਾ ਖਤਰਨਾਕ ਹੋਵੇ, ਅੱਗੇ ਮਸਾਂ ਨਿਕਲਿਆ ਇਹ ਚੋਂ। ਕਈ ਤਾਂ ਨਿਕਲੇ ਹੀ ਨਹੀਂ ਅਜੇ ਤੱਕ ਗਿਰੇ ਹੋਏ। ਉਹ ਗੱਲ ਜਿਹੜੀ ਸਾਰੀ ਸਮਝਦਾ, ਉਹ ਫਿਰ ਮਾਇਆ ਨੂੰ ਇਹ ਸਮਝਦਾ, ਜਿਵੇਂ ਲਾਵਾ ਥੱਲਿਓਂ ਨਿਕਲਦਾ, ਠੰਡਾ ਹੋ ਗਿਆ, ਉਹ ਬਣਿਆ ਹੋਇਆ ਜਗ੍ਹਾ, ਮਾੜੀ ਮੋਟੀ ਧੂੰਆਂ ਆਉਂਦਾ, ਆਲੇ ਦੁਆਲੇ ਠੰਡਾ, ਲੋਕ ਫਿਰਦੇ ਨੇ, ਦੇਖਦੇ ਨੇ ਵੀ ਇੱਥੋਂ ਨਿਕਲਿਆ। ਹਰੇਕ ਆਦਮੀ ਡਰਦਾ ਵੀ ਕਿਤੇ ਪੈਰ ਤਿਲਕ ਕੇ ਵਿੱਚ ਨਾ ਜਾਵੇ, ਵੀ ਇਹ ਪਤਾ ਨਹੀਂ ਕਿੰਨਾ ਗਹਿਰਾ, ਮੁੜ ਕੇ ਕਿਤੇ ਕੱਢਣਾ ਵੀ ਨਹੀਂ ਹੈ, ਨਾ ਨਿਕਲ ਸਕਦਾ। ਐ ਮਾਇਆ ਤੋਂ ਡਰਦਾ, ਜਿਹਨੂੰ ਅਜੇ ਛੱਡਣਾ ਨਹੀਂ ਚਾਹੁੰਦਾ। ਇਹ ਅਵਸਥਾ ਜਾਗਦੇ ਦੀ ਔਰ ਸੁੱਤੇ ਹੋਏ ਦੀ ਅਵਸਥਾ ਦਾ ਫਰਕ ਹੈ। ਸਾਨੂੰ ਚੰਗੀ ਲੱਗਦੀ ਹੈ ਕਿ ਵਿੱਚੇ ਹੈ ਮਾਇਆ ਦੇ।
ਮਨੁਆ ਉਲਟ ਸੁੰਨ ਮੈਂ ਗਹੈ।
ਜਦ ਮਨ ਉਲਟ ਕੇ ਸੁੰਨ ਚਲਾ ਜਾਂਦਾ, ਫਿਰ ਇੱਧਰ ਨੂੰ ਨਹੀਂ, ਫਿਰ ਇਹ ਛੱਡ ਜਾਂਦਾ ਇਹਨੂੰ ਆਪੇ।